ਅਜੀਬੀ ਕੀ ਗੱਲ ਹੋ ਰਹੀ ਹੈ ਜਿਸ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਮੇਰਾ ਨਾਮ ਗਗਨਚੂਰਾਈ ਮੈਂ ਵਾਸੀ ਮੋਰੀ ਮਹੱਲੇ ਦਾ ਆ ਮੇਰੀ ਵਾਈਫ ਹੁਣ ਪ੍ਰੈਗਨੈਂਟ ਸੀਗੀ ਤੇ ਅਸੀਂ ਨੀਹਾ ਹਸਪਤਾਲ ਵਿੱਚ ਔਰ ਡਿਲੀਵਰੀ ਲਈ 17 16 ਤਰੀਕ ਨੂੰ ਗਏ ਰਾਤ ਨੂੰ ਤੇ 17 ਤਰੀਕ ਨੂੰ 2:30 ਵਜੇ ਮਤਲਬ ਕਿ ਮੇਰੀ ਵਾਈਫ ਦੀ ਇਹਨਾਂ ਨੇ ਡਿਲੀਵਰੀ ਕੀਤੀ ਤੇ ਡਿਲੀਵਰੀ ਕਰਨ ਤੋਂ ਬਾਅਦ ਮਤਲਬ ਕਿ ਇਹ ਕਹਿੰਦੇ ਕਿ ਬੱਚੇ ਨੂੰ ਮਤਲਬ ਕਿ ਜਲੰਧਰ ਹਸਪਤਾਲ ਵਿੱਚ ਸ਼ਿਫਟ ਕਰਨਾ ਪੈਣਾ ਛਾਬੜਾ ਹਸਪੀਟਲ ਪ੍ਰੀਮਚੂਰ ਬੱਚਾ ਹੋਇਆ ਤੁਹਾਡੇ ਤੇ ਇਸ ਲਈ ਮੈਂ ਮਤਲਬ ਕਿ 4 ਵਜੇ ਬੱਚੇ ਨੂੰ ਲੈ ਕੇ ਆਪਣੇ ਇਹਨਾਂ ਨੇ ਮੈਨੂੰ ਭੇਜ ਦਿੱਤਾ ਛਾਵੜਾ ਹਸਪਤਾਲ ਵਿੱਚ ਜਲੰਧਰ ਵਿਖੇ ਤੇ ਮੇਰੇ ਪਿੱਛੇ ਮੇਰੇ ਰਿਸ਼ਤੇਦਾਰ ਮੇਰੇ ਸੱਸ ਤੇ ਮੇਰੇ ਮਾਦਰ ਚਾਚੀ ਜੀ ਤੇ ਮੇਰੀ ਭੈਣ ਸਾਰੇ ਹਸਪਤਾਲ ਵਿੱਚ ਮੌਜੂਦ ਸੀ ਤੇ ਉੱਥੇ ਮੇਰੀ ਜਿਹੜੀ ਵਾਈਫ ਸੀਗੇ ਉਹਨਾਂ ਨੂੰ ਮਤਲਬ ਕਿ 5 ਵਜੇ ਬਹੁਤ ਤੇਜ਼ ਬੁਖਾਰ ਹੋ ਗਿਆ ਡਿਲੀਵਰੀ ਤੋਂ ਬਾਅਦ ਇਹਨਾਂ ਨੇ ਜਿਹੜਾ ਬਲੱਡ ਚੜਾਇਆ ਮਤਲਬ ਕਿ ਉਹਦੇ ਨਾਲ ਬੋਡੀ ਵਿੱਚ ਇਨਫੈਕਸ਼ਨ ਫੈਲ ਗਈ ਉਹਦੇ ਡਾਕਟਰ ਨੇਹਾ ਨੇ ਮਤਲਬ ਕਿ ਉਹਥੇ ਸਾਰਾ ਆਪਰੇਟ ਕੀਤਾ ਜੋ ਟ੍ਰੀਟਮੈਂਟ ਕੀਤਾ ਆਪਣਾ ਤੇ ਮਤਲਬ ਉਸ ਤੋਂ ਕਰਨ ਤੋਂ ਬਾਅਦ ਜਦੋਂ ਉਹਨੂੰ ਬੁਖਾਰ ਚੜਿਆ ਮਤਲਬ ਉੱਤੇ ਉਹਨਾਂ ਨੂੰ ਲੈ ਕੇ ਚਲੇ ਮਤਲਬ ਮਤਲਬ ਜਦੋਂ ਮੈਂ ਵਾਪਸ ਆਇਆ ਤੇ ਮੇਰੇ ਰਿਸ਼ਤੇਦਾਰਾਂ ਨੇ ਮਤਲਬ ਕਿ ਦੱਸਿਆ ਮੈਨੂੰ ਕਿ ਇਹਨਾਂ ਨੂੰ ਮਤਲਬ ਕਿ ਜਦੋਂ ਉਸ ਟਾਈਮ ਮੈਂ ਮੌਜੂਦ ਨਹੀਂ ਸੀ ਉਸ ਟਾਈਮ ਮੇਰੇ ਬ੍ਰਦਰ ਉੱਥੇ ਮੌਜੂਦ ਸੀਗੇ ਇਹ ਤੁਹਾਨੂੰ ਉਸ ਟਾਈਮ ਦੱਸੂਗਾ ਉਸ ਤੋਂ ਬਾਅਦ ਅਗਲਾ ਮੈਂ ਤੁਹਾਨੂੰ ਦੱਸਦਾ ਇਹ ਮੇਰੇ ਕਜ਼ਨ ਨੇ ਹਾਂਜੀ ਮੇਰਾ ਨਾਮ ਮੋਹਿਤ ਸ਼ਰਾ ਜੀ ਇਹ ਮੇਰੇ ਕਜ਼ਨ ਨੇ ਗਗਨ ਜਿਨ੍ਹਾਂ ਦੀ ਵਾਈਫ ਦੀ ਡੈਥ ਹੋਈ ਆ 16 ਤਰੀਕ ਨੂੰ ਇਹਨਾਂ ਨੇ ਇਹਨਾਂ ਦੀ ਵਾਈਫ ਪ੍ਰੈਗਨੈਂਟ ਸੀ ਉਹਨਾਂ ਨੇ ਬੇਬੀ ਗੱਲ ਨੂੰ ਡਿਲੀਵਰ ਕੀਤਾ ਉਸ ਤੋਂ ਬਾਅਦ ਨੀਹਾ ਹਸਪਤਾਲ ਦੇ ਵਿੱਚ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ ਬੇਬੀ ਡਿਲੀਵਰ ਹੋਣ ਤੋਂ ਬਾਅਦ ਉਹਨਾਂ ਨੂੰ 16 ਜਿਹੜੇ 12 ਘੰਟੇ ਰੱਖਿਆ ਗਿਆ ਉਹਦੇ ਉਹਨਾਂ ਦੌਰਾਨ ਉਹਨਾਂ ਦੀ ਬੋਡੀ ਨੂੰ ਸਪੈਸਟਿਕ ਹੋ ਗਿਆ ਮੈਡੀਕਲ ਟਰਮ ਦੇ ਵਿੱਚ ਉਹਨੂੰ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਜ਼ਹਿਰ ਫੈਲ ਗਿਆ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਸਰਵਿਸ ਨਹੀਂ ਸੀ ਉਹਨਾਂ ਨੂੰ ਡਾਕਟਰ ਪੈਨਿਕ ਹੋ ਗਏ ਨੇਹਾ ਉਹਨਾਂ ਨੇ ਉਹਨਾਂ ਨੂੰ ਡੀਐਮਸੀ ਜਾਣ ਲਈ ਸਾਨੂੰ ਕਿਹਾ ਵੀ ਇਹਨਾਂ ਦੀ ਬੋਡੀ 'ਚ ਜ਼ਹਿਰ ਫੈਲ ਚੁੱਕਾ ਵਾ ਤੇ ਇਹਨਾਂ ਨੂੰ ਡੀਐਮਸੀ ਲੈ ਕੇ ਜਾਣਾ ਪਊਗਾ ਕਿਉਂਕਿ ਉਹਨਾਂ ਨੇ ਉਸ ਸਮੇ ਉਸ ਜ਼ਹਿਰ ਫੈਲਣ ਦਾ ਇਲਾਜ ਨਹੀਂ ਕੀਤਾ ਉਸ ਤੋਂ ਬਾਅਦ ਜਦ ਚਾਵਲ ਹਸਪਤਲ ਕੋਲ ਲੈ ਕੇ ਗਏ ਉੱਥੇ ਵੀ ਉਹਨਾਂ ਨੇ ਦੁਬਾਰਾ ਸਟੀਚਸ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਸੀ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਬਟ ਚਾਵਲ ਹਸਪਤਲ ਵੀ ਉਹਨਾਂ ਕੋ ਮੈਡੀਕਲ ਟਰੀਟਮੈਂਟ ਸਹੀ ਨਹੀਂ ਹੋ ਸਕਿਆ ਇਸ ਕਰਕੇ ਫਿਰ ਦੁਬਾਰਾ ਇਨੋਸੈਂਟ ਜਲੰਧਰ ਹਸਪੀਟਲ ਵਿੱਚ ਸਾਨੂੰ ਰੈਫਰ ਕਰ ਦਿੱਤਾ ਗਿਆ ਉੱਥੇ ਉਹ 19 ਦਿਨ ਵੈਂਟੀਲੇਟਰ ਤੇ ਰਹੇ ਪਰ ਉਹ ਕਾਫੀ ਯੰਗ ਹੋਣ ਕਰਕੇ 19 ਦਿਨ ਵੈਂਟੀਲੇਟਰ ਹੋਣ ਤੋਂ बावजूद ਵੀ ਉਹ ਸਰਵਾਈਵ ਨਹੀਂ ਕਰ पाए ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਭ ਤੋਂ ਕੀ ਕਿ ਕਿਸ ਡਾਕਟਰ ਦੀ ਅਣਗਹਿਲੀ ਕਰਨ ਸਾਡੇ ਪਰਜਾਇ ਦੀ ਡੈਥ ਹੋਈ ਆ ਉਹਨਾਂ ਇਹਨਾਂ ਦੇ ਘਰੇ ਇਹਨਾਂ ਦੇ ਦੋ ਗੁੜੀਆਂ ਵਾ ਉਹਨਾਂ ਦੀ ਦੇਖਭਾਲ ਕੌਣ ਕਰੂਗਾ ਇੱਕ ਸਾਡੀ ਕਜ਼ਨ ਦੀ ਵਾਈਫ ਚਲੀ ਗਈ ਆ ਘਰ ਦੀ ਨੂੰ ਚਲੀ ਗਈ ਆ ਕੰਡੀਸ਼ਨ ਬਹੁਤ ਘਰ ਦੀ ਖਰਾਬ ਹੋ ਚੁੱਕੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦੇ ਸਾਰੀ ਚੀਜ਼ ਵਿੱਚ ਲੈ ਕੇ ਤੁਸੀਂ ਕਿਤੇ ਕੰਪਲੇਨਟ ਕੀਤੀ ਆ ਅਸੀਂ ਡੀਸੀ ਦਫਤਰ ਕੰਪਲੇਨਟ ਕੀਤੀ ਹੋਈ ਆ ਅਸੀਂ ਡੀਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ ਬਾਕੀ ਇਹ ਖੁਦ ਕੋਰਟ ਦੇ ਮੁਲਾਜ਼ਮ ਨੇ ਇਹ ਆਪਣੇ ਤਰੀਕੇ ਨਾਲ ਵੀ ਇਸ ਚੀਜ਼ ਨੂੰ ਦੇਖਣਗੇ ਕਿ ਕਿੱਦਾਂ ਅਸੀਂ ਜਿਹੜੇ ਦੋਸ਼ੀ ਨੇ ਇਸ ਚੀਜ਼ ਦੇ ਪਿੱਛੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਨੀ ਸੋਰੀ 11 ਨੂੰ ਤਰੀਕ ਨੂੰ ਉੱਥੇ ਮਨ ਅਫਸਰ ਜਿਹੜੇ ਚੈੱਕ ਕਰਨਗੇ ਕਿ ਕਿਸ ਡਾਕਟਰ ਦੀ ਅਣਗਹਿਲੀ ਕਰਕੇ ਇੱਕ ਜਵਾਨ 30 ਸਾਲ ਦੀ ਲੇਡੀ ਦੀ ਡੈਥ ਹੋਈ ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਸ ਚੀਜ਼ ਵੱਲ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਵੇ ਜੋ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ ਇਹਦੇ ਡਾਕਟਰ ਨੂੰ ਤੁਸੀਂ ਦੋਸ਼ਮੰਦ ਅਸੀਂ ਸਭ ਤੋਂ ਪਹਿਲਾਂ ਟ੍ਰੀਟਮੈਂਟ ਨੇਹਾ ਹਸਪੀਟਲ ਵਿੱਚ ਹੋਇਆ ਸੀ ਉਸ ਤੋਂ ਬਾਅਦ ਦੋ ਹਸਪਤਾਲ ਵਿੱਚ ਅਲੱਗ ਗਏ ਪਰ ਸਾਡੇ ਕੋਲ ਜਿਹੜੀਆਂ ਦੋ ਰਿਪੋਰਟਸ ਹਸਪਤਲ ਦੀਆਂ ਹੈਗੀਆਂ ਨੇ ਜਿਸ ਵਿੱਚ ਇਹ ਗੱਲ ਕਲੀਅਰਲੀ ਮੈਂਸ਼ਨ ਕੀਤੀ ਗਈ ਆ ਕਿ ਪੇਸ਼ੈਂਟ ਜਦੋਂ ਸਾਡੇ ਕੋਲ ਆਇਆ ਵਾ ਉਹਦੀ ਬਾਡੀ 'ਚ ਸਪੈਸਟਿਕ ਪੂਰੀ ਤਰ੍ਹਾਂ ਫੈਲਿਆ ਹੋਇਆ ਸੀ ਔਰ 100 ਦੇ ਵਿੱਚੋਂ 5% ਚਾਂਸ ਸੀ ਉਹਦੇ ਬਚਣ ਦੇ ਪਰ ਉਹ ਨਹੀਂ ਸਰਵਾਈਵ ਕਰ ਪਾਇਆ ਜੀ ਹਾਂ ਹਸਪਤਲ 'ਤੇ ਨੇ ਦੇ ਤੋ ਐਡਮਿਟਰੀ ਆ ਪੇਸ਼ੈਂਟ ਅ 1.5 ਦਿਨ ਅ 2 ਦਿਨ ਰਹਿਣੇ ਐਡਮਿਟ ਉਥਰੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਨਕੋਦਰ ਨਕੋਦਰ ਤੋਂ ਬਾਅਦ ਜਲੰਧਰ ਅ ਅ ਮੈਂ ਵੀ ਗੱਲ ਦੱਸਣਾ ਚਾਹੁੰਦਾ ਕਿ ਇਸ ਹਸਪਤਾਲ ਦੇ ਵਿੱਚ ਕੋਈ ਐਂਬੂਲੈਂਸ ਦੀ ਫੈਸਿਲਿਟੀ ਨਹੀਂ ਹੈਗੀ ਆਪਣੀ ਪਰਸਨਲ ਕਾਰ ਦੇ ਵਿੱਚ ਇੱਕ ਸਿਲੰਡਰ ਰੱਖ ਕੇ ਪੇਸ਼ੈਂਟ ਨੂੰ ਜਿਹੜਾ ਕਿ ਬਹੁਤ ਸੀਵੀਅਰ ਕੰਡੀਸ਼ਨ ਦੇ ਵਿੱਚ ਲੈ ਕੇ ਜਾਇਆ ਗਿਆ ਮਤਲਬ ਇਹ ਪ੍ਰਸ਼ਾਸਨ ਇਹ ਵੀ ਮੰਗ ਕਰਦੇ ਆ ਕਿ ਇਹਨਾਂ ਦੇ ਹਸਪਤਾਲ ਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਹਸਪਤਾਲ ਕਿੱਦਾਂ ਰਨ ਹੋ ਰਿਹਾ ਜਿੱਥੇ ਕੋਈ ਪਾਰਕਿੰਗ ਨਹੀਂ ਹੈਗੀ ਕੋਈ ਮੈਡੀਕਲ ਫੈਸਿਲਿਟੀ ਵਿੱਚ ਐਂਬੂਲੈਂਸ ਨਹੀਂ ਹੈਗੀ ਪਤਾ ਕੀਤਾ ਜਾਵੇ ਕਿ ਇਹ ਕਿੱਦਾਂ ਚੀਜ਼ਾਂ ਰਨ ਹੋ ਰਹੀਆਂ ਇੱਥੇ

लेकिन जो गगन छुरा ने आज प्रेस कॉन्फ्रेंस में मेरे खिलाफ जितने भी इल्ज़ाम लगाए हैं ये सब बेबुनियाद है और झूठे हैं मैं ऑलरेडी इस केस के थ्रू हेल्थ और पुलिस के द्वारा इसकी इंक्वायरी चल रही है और ये गगन छुरा मुझे पिछले एक हफ्ते से परेशान मानसिक तौर पे परेशान कर रहा है और मेरी छवि को खराब कर रहा है मैं आप सब भाइयों को यही बोलना चाहती हूँ कि आप पहले इस केस के बारे में पूरी जान पताल कीजिए फिर आगे इसकी जो भी आपने करना है जो आपको अच्छा लगता है आप कीजिए